ਪ੍ਰਯਾਗਰਾਜ 'ਚ ਚੱਲ ਰਹੇ Mahakumbh ਦੇ ਵਿੱਚ ਲੋਕ ਦੂਰੋਂ ਦੂਰੋਂ ਨਤਮਸਤਕ ਹੋਣ ਪਹੁੰਚ ਰਹੇ ਨੇ ਤੇ ਇਸੇ ਵਿਚਾਲੇ ਪੰਜਾਬ ਤੋਂ ਮਹਾਰਾਣੀ Perneet Kaur ਵੀ Mahakumbh ਦੇ ਵਿੱਚ ਨਤਮਸਤਕ ਹੋਣ ਪਹੁੰਚੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ Perneet Kaur ਦੀਆਂ ਨੇ, ਜਿਨ੍ਹਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਜਿਨ੍ਹਾਂ 'ਚ ਲਿਖਿਆ ਹੈ, ਆਚਾਰਿਆ ਮਹਾਰਾਜਾ ਕੈਲਾਸ਼ ਨੰਦ ਜੀ ਦੇ ਨਾਲ Mahakumbh ਮੇਲੇ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ Perneet Kaur ਜੋ ਕਿ ਭਗਵਾ ਰੰਗ ਦੇ ਵਿੱਚ ਰੰਗੇ ਹੋਏ ਨੇ ਤੇ ਆਪਣੇ ਗੁਰੂ ਮਹਾਰਾਜ ਸ਼੍ਰੀ ਕੈਲਾਸ਼ ਨੰਦ ਦੇ ਨਾਲ ਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਨ੍ਹਾਂ ਨੇ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਤੇ ਲਗਾਤਾਰ ਪੂਰੇ ਦੇਸ਼ ਭਰ ਚੋਂ ਤੇ ਵਿਦੇਸ਼ਾਂ ਤੋਂ ਲੋਕ ਪ੍ਰਯਾਗਰਾਜ Mahakumbh ਦੇ ਵਿੱਚ ਪਹੁੰਚ ਕੇ ਨਤਮਸਤਕ ਹੋ ਰਹੇ ਨੇ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਪ੍ਰਯਾਗਰਾਜ 'ਚ ਚੱਲ ਰਹੇ Mahakumbh ਦੇ ਵਿੱਚ ਲੋਕ ਦੂਰੋਂ ਦੂਰੋਂ ਨਤਮਸਤਕ ਹੋਣ ਪਹੁੰਚ ਰਹੇ ਨੇ ਤੇ ਇਸੇ ਵਿਚਾਲੇ ਪੰਜਾਬ ਤੋਂ ਮਹਾਰਾਣੀ Perneet Kaur ਵੀ Mahakumbh ਦੇ ਵਿੱਚ ਨਤਮਸਤਕ ਹੋਣ ਪਹੁੰਚੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ Perneet Kaur ਦੀਆਂ ਨੇ, ਜਿਨ੍ਹਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਜਿਨ੍ਹਾਂ 'ਚ ਲਿਖਿਆ ਹੈ, ਆਚਾਰਿਆ ਮਹਾਰਾਜਾ ਕੈਲਾਸ਼ ਨੰਦ ਜੀ ਦੇ ਨਾਲ Mahakumbh ਮੇਲੇ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ Perneet Kaur ਜੋ ਕਿ ਭਗਵਾ ਰੰਗ ਦੇ ਵਿੱਚ ਰੰਗੇ ਹੋਏ ਨੇ ਤੇ ਆਪਣੇ ਗੁਰੂ ਮਹਾਰਾਜ ਸ਼੍ਰੀ ਕੈਲਾਸ਼ ਨੰਦ ਦੇ ਨਾਲ ਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਨ੍ਹਾਂ ਨੇ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਤੇ ਲਗਾਤਾਰ ਪੂਰੇ ਦੇਸ਼ ਭਰ ਚੋਂ ਤੇ ਵਿਦੇਸ਼ਾਂ ਤੋਂ ਲੋਕ ਪ੍ਰਯਾਗਰਾਜ Mahakumbh ਦੇ ਵਿੱਚ ਪਹੁੰਚ ਕੇ ਨਤਮਸਤਕ ਹੋ ਰਹੇ ਨੇ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਪ੍ਰਯਾਗਰਾਜ 'ਚ ਚੱਲ ਰਹੇ Mahakumbh ਦੇ ਵਿੱਚ ਲੋਕ ਦੂਰੋਂ ਦੂਰੋਂ ਨਤਮਸਤਕ ਹੋਣ ਪਹੁੰਚ ਰਹੇ ਨੇ ਤੇ ਇਸੇ ਵਿਚਾਲੇ ਪੰਜਾਬ ਤੋਂ ਮਹਾਰਾਣੀ Perneet Kaur ਵੀ Mahakumbh ਦੇ ਵਿੱਚ ਨਤਮਸਤਕ ਹੋਣ ਪਹੁੰਚੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ Perneet Kaur ਦੀਆਂ ਨੇ, ਜਿਨ੍ਹਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਜਿਨ੍ਹਾਂ 'ਚ ਲਿਖਿਆ ਹੈ, ਆਚਾਰਿਆ ਮਹਾਰਾਜਾ ਕੈਲਾਸ਼ ਨੰਦ ਜੀ ਦੇ ਨਾਲ Mahakumbh ਮੇਲੇ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ Perneet Kaur ਜੋ ਕਿ ਭਗਵਾ ਰੰਗ ਦੇ ਵਿੱਚ ਰੰਗੇ ਹੋਏ ਨੇ ਤੇ ਆਪਣੇ ਗੁਰੂ ਮਹਾਰਾਜ ਸ਼੍ਰੀ ਕੈਲਾਸ਼ ਨੰਦ ਦੇ ਨਾਲ ਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਨ੍ਹਾਂ ਨੇ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਤੇ ਲਗਾਤਾਰ ਪੂਰੇ ਦੇਸ਼ ਭਰ ਚੋਂ ਤੇ ਵਿਦੇਸ਼ਾਂ ਤੋਂ ਲੋਕ ਪ੍ਰਯਾਗਰਾਜ Mahakumbh ਦੇ ਵਿੱਚ ਪਹੁੰਚ ਕੇ ਨਤਮਸਤਕ ਹੋ ਰਹੇ ਨੇ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਪ੍ਰਯਾਗਰਾਜ 'ਚ ਚੱਲ ਰਹੇ Mahakumbh ਦੇ ਵਿੱਚ ਲੋਕ ਦੂਰੋਂ ਦੂਰੋਂ ਨਤਮਸਤਕ ਹੋਣ ਪਹੁੰਚ ਰਹੇ ਨੇ ਤੇ ਇਸੇ ਵਿਚਾਲੇ ਪੰਜਾਬ ਤੋਂ ਮਹਾਰਾਣੀ Perneet Kaur ਵੀ Mahakumbh ਦੇ ਵਿੱਚ ਨਤਮਸਤਕ ਹੋਣ ਪਹੁੰਚੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ Perneet Kaur ਦੀਆਂ ਨੇ, ਜਿਨ੍ਹਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਜਿਨ੍ਹਾਂ 'ਚ ਲਿਖਿਆ ਹੈ, ਆਚਾਰਿਆ ਮਹਾਰਾਜਾ ਕੈਲਾਸ਼ ਨੰਦ ਜੀ ਦੇ ਨਾਲ Mahakumbh ਮੇਲੇ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ Perneet Kaur ਜੋ ਕਿ ਭਗਵਾ ਰੰਗ ਦੇ ਵਿੱਚ ਰੰਗੇ ਹੋਏ ਨੇ ਤੇ ਆਪਣੇ ਗੁਰੂ ਮਹਾਰਾਜ ਸ਼੍ਰੀ ਕੈਲਾਸ਼ ਨੰਦ ਦੇ ਨਾਲ ਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਨ੍ਹਾਂ ਨੇ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਤੇ ਲਗਾਤਾਰ ਪੂਰੇ ਦੇਸ਼ ਭਰ ਚੋਂ ਤੇ ਵਿਦੇਸ਼ਾਂ ਤੋਂ ਲੋਕ ਪ੍ਰਯਾਗਰਾਜ Mahakumbh ਦੇ ਵਿੱਚ ਪਹੁੰਚ ਕੇ ਨਤਮਸਤਕ ਹੋ ਰਹੇ ਨੇ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।